ਜੇਠ ਦਾ ਮਹੀਨਾ ਚੱਲ ਰਿਹਾ ਗੁਰਮੁਖ ਪਿਆਰਿਓ, ਇਸ ਮਹੀਨੇ ਦੇ ਵਿੱਚ ਸਤਿਗੁਰੂ ਪੰਚਮ ਪਾਤਸ਼ਾਹ ਜੀ ਦੀ ਸ਼ਹੀਦੀ ਹੋਈ ਹੈ। ਤੇ ਸਤਿਗੁਰੂ ਪੰਚਮ ਪਾਤਸ਼ਾਹ ਜੀ ਦੇਖੋ ਜ਼ੁਲਮ ਦੇ ਮੂਹਰੇ ਟੱਕਰ ਦੇ ਕੇ ਪਰਮੇਸ਼ਰ ਦਾ ਭਾਣਾ ਮਿੱਠਾ ਕਰਕੇ ਮੰਨਦੇ ਹੋਏ ਤੱਤੀ ਤਵੀ ਤੇ ਚੌਂਕੜਾ ਲਾ ਕੇ ਬੈਠ ਗਏ। ਤੱਤੀ ਤਵੀ ਤੇ ਚੌਂਕੜਾ ਲਾ ਕੇ ਉਹੀ ਬੈਠ ਸਕਦਾ ਜਿਹੜਾ ਸਭ ਪਾਵਰਾਂ ਦਾ ਮਾਲਕ ਹੋਵੇ, ਜਿਹੜਾ ਪੂਰਾ ਹੋਵੇ, ਅਧੂਰਾ ਨਹੀਂ। ਅਧੂਰੇ ਦੇ ਤਾਂ ਮਨ ਵਿੱਚ ਖਿਆਲ ਵੀ ਆਵੇ ਤੇ ਤਾਂ ਵੀ ਡਰ ਆਉਂਦਾ। ਹੁਣ ਜੇ ਕਿਸੇ ਨੂੰ ਕੋਈ ਦੁੱਖ ਲੱਗਿਆ ਹੈ, ਬਹੁਤ ਦੁਖੀ ਹੈ। ਹੁਣ ਜੇ ਮੰਨ ਲਓ ਕਿਸੇ ਨੂੰ ਕੋਈ ਦੁਰਘਟਨਾ ਦਾ ਡਰ ਹੈ, ਕੋਈ ਆਪਣੇ ਤੇ ਦੁੱਖ ਆਉਣ ਦਾ ਡਰ ਹੈ, ਤੇ ਆਪਾਂ ਦੇਖਦੇ ਹਾਂ ਨਾ ਕਿੰਨਾ ਬੰਦਾ ਘਬਰਾ ਜਾਂਦਾ ਵੀ ਆਹ ਨਾ ਹੋ ਜੇ ਮੇਰੇ ਨਾਲ, ਉਹ ਨਾ ਹੋ ਜੇ। ਕੇਵਲ ਮਨ ਵਿੱਚ ਖਿਆਲ ਹੀ ਆਇਆ ਤੇ ਬੰਦੇ ਦੀ ਧੜਕਣ ਵੱਧ ਜਾਂਦੀ ਵੀ ਮੇਰੇ ਨਾਲ ਆਹ ਨਾ ਹੋ ਜੇ ਜੀ ਕਿਤੇ। ਪਰ ਉਹ ਕੈਸੇ ਸਮਰੱਥ ਸਤਿਗੁਰੂ ਸੀ ਜਿਹੜੇ ਜਿਨ੍ਹਾਂ ਤੇ ਐਸਾ ਸਮਾਂ ਆਇਆ ਤੇ ਉਹਨਾਂ ਨੇ ਤੱਤੀ ਤਵੀ ਤੇ ਚੌਂਕੜਾ ਲਾਉਣ ਲੱਗੇ ਇੱਕ ਸੈਕਿੰਡ ਨਹੀਂ ਲਾਇਆ। ਦੇਖੋ ਜੇਠ ਦਾ ਮਹੀਨਾ ਤੱਤਾ, ਤਵੀ ਤੱਤੀ, ਥੱਲੇ ਅੱਗ ਬਲ ਰਹੀ ਬੜੀ ਗਰਮ, ਉੱਪਰੋਂ ਸੀਸ ਵਿੱਚ ਰੇਤਾ ਪੈ ਰਿਹਾ ਬੜਾ ਗਰਮ, ਉਹ ਵੀ ਤੱਤਾ ਹੈ। ਪਵਾਉਣ ਵਾਲੇ ਤੇ ਪਾਉਣ ਵਾਲੇ ਵੀ ਤੱਤੇ ਹਨ। ਹਰ ਪਾਸੇ ਤੱਤਾ ਹੀ ਤੱਤਾ ਕੰਮ ਚੱਲ ਰਿਹਾ, ਪਰ ਠੰਡੇ ਹਨ, ਸ਼ਾਂਤੀ ਵਿੱਚ ਆ ਤਾਂ ਸਤਿਗੁਰੂ ਪੰਚਮ ਪਾਤਸ਼ਾਹ ਜੀ ਹਨ। ਸਤਿਗੁਰੂ ਪੰਚਮ ਪਾਤਸ਼ਾਹ ਜੀ ਠੰਡ ਵਰਤਾ ਰਹੇ ਹਨ, ਸਾਰੇ ਸੰਸਾਰ ਨੂੰ ਸ਼ਾਂਤੀ ਦੇ ਰਹੇ ਹਨ। ਕਿਉਂਕਿ ਉਹਨਾਂ ਦੇ ਆਪਣੇ ਅੰਦਰ ਠੰਡ ਸੀ, ਤਾਂ ਕਰਕੇ ਉਹਨਾਂ ਨੇ ਸੰਸਾਰ ਨੂੰ ਉਹੀ ਚੀਜ਼ ਵੰਡੀ ਨਾ ਜਿਹੜੀ ਆਪਣੇ ਅੰਦਰ ਹੋਵੇ। ਹੁਣ ਬੰਦੇ ਦੇ ਅੰਦਰ ਗੁੱਸਾ ਹੋਵੇ ਤੇ ਸਭ ਨੂੰ ਗੁੱਸਾ ਹੀ ਵੰਡਦਾ ਫਿਰਦਾ, ਹਰੇਕ ਨਾਲ ਸਿੰਗ ਫਸਾਉਂਦਾ ਹੈ, ਹਰੇਕ ਨੂੰ ਬੁਰਾ ਭਲਾ ਬੋਲੀ ਜਾਂਦਾ, ਉਹ ਵੀ ਮਾੜਾ, ਉਹ ਵੀ ਮਾੜਾ, ਬਸ ਤੂੰ ਹੀ ਚੰਗਾ ਹੋ ਗਿਆ। ਕਿਉਂਕਿ ਅੰਦਰ ਉਹ ਕੁਝ ਪਿਆ ਨਾ, ਨਿੰਦਿਆ ਕਰਨੀ, ਈਰਖਾ ਕਰਨੀ, ਚੁਗਲੀ ਕਰਨੀ, ਅੰਦਰ ਉਹ ਕੁਝ ਪਿਆ, ਉਹੀ ਕੁਝ ਬਾਹਰ ਆਉਣਾ। ਹੁਣ ਗੁਰਮੁਖ ਪਿਆਰਿਓ ਬਾਜ਼ਾਰ ਵਿੱਚ ਜਾਂਦੇ ਹਾਂ, ਜਿਹੜੀ ਦੁਕਾਨ ਹੋਵੇ ਸੌਦਾ ਉਹੀ ਮਿਲਦਾ ਹੁੰਦਾ। ਹੁਣ ਪਰਚੂਨ ਦੀ ਦੁਕਾਨ ਤੋਂ ਲੋਹੇ ਦਾ ਸਮਾਨ ਕਦੇ ਨਹੀਂ ਮਿਲਦਾ, ਜਾਂ ਹੋਰ ਕੋਈ ਸਮਾਨ, ਜੈਸੀ ਦੁਕਾਨ ਹੋਵੇ ਉਹੋ ਜਿਹਾ ਹੀ ਸਮਾਨ ਮਿਲਦਾ, ਜਿਹੋ ਜਿਹਾ ਕੁਝ ਉਹਨੇ ਦੁਕਾਨ ਵਿੱਚ ਪਾਇਆ। ਇਸੇ ਤਰ੍ਹਾਂ ਸਾਡੇ ਅੰਦਰ ਜੋ ਪਿਆ ਉਹ ਬਾਹਰ ਆਉਣਾ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਆਪ ਰੱਬ ਸੀ, ਆਪ ਪਰਮੇਸ਼ਰ, ਉਹਨਾਂ ਦੇ ਅੰਦਰ ਸ਼ਾਂਤੀ ਹੈ, ਠੰਡ ਹੈ, ਉਹ ਸੰਸਾਰ ਨੂੰ ਠੰਡ ਵਰਤਾ ਰਹੇ ਆ। ਭਾਵੇਂ ਬੈਠੇ ਤੱਤੀ ਤਵੀ ਤੇ ਹੈ, ਫਿਰ ਵੀ ਠੰਡ ਵਰਤਾ ਰਹੇ ਆ। ਭਾਵੇਂ ਜੇਠ ਦਾ ਮਹੀਨਾ ਤੱਤਾ, ਫਿਰ ਵੀ ਠੰਡ ਵਰਤਾ ਰਹੇ। ਭਾਵੇਂ ਉੱਪਰੋਂ ਸੀਸ ਵਿੱਚ ਰੇਤਾ ਤੱਤੀ ਪੈ ਰਹੀ ਹੈ, ਫਿਰ ਵੀ ਠੰਡ ਵਰਤਾ ਰਹੇ ਆ। ਕਿਉਂਕਿ ਉਹਨਾਂ ਦੇ ਅੰਦਰ ਸ਼ਾਂਤੀ ਸੀ, ਠੰਡ ਸੀ। ਤੇ ਅੱਜ ਉਹਨਾਂ ਦੀ ਬਾਣੀ ਸੁਣ ਕੇ ਸਾਨੂੰ ਠੰਡ ਪ੍ਰਾਪਤ ਹੁੰਦੀ ਹੈ। ਇਹ ਬਾਣੀ, ਇਹ ਬਚਨ ਹੈ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ, ਉਹਨਾਂ ਦੇ ਮੁਖਾਰਬਿੰਦ ਤੋਂ ਨਿਕਲੇ।